ਸਰ, ਕੀ ਨਾਮ ਤੁਹਾਡਾ?
ਮਨਮੋਹਨ ਸ਼ਰਮਾ।
ਕਿੱਥੇ ਦੇ ਰਹਿਣ ਵਾਲੇ?
ਗੁਰੂ ਨਾਨਕ ਮਹੱਲਾ ਮਾਛੀਵਾੜੇ।
ਕੀ ਘਟਨਾ ਹੋਈ ਹੈ ਮੁੰਡੇ ਦੀ?
ਘਟਨਾ ਦਾ ਤਾਂ ਸਾਨੂੰ ਪਤਾ ਨਹੀਂ ਐਕਚੁਅਲੀ ਕੀ ਆ। ਸਵੇਰੇ ਅਸੀਂ ਗਏ ਹੋਏ ਸੀਗੇ, ਉਹ ਮੇਰੀ ਵਾਈਫ ਨੇ ਰੱਖੜੀ ਬੰਨਣ, ਤੇ ਜਦੋਂ ਸਵੇਰੇ 9 ਕੁ ਵਜੇ ਦੀ ਗੱਲ ਆ, 8:45 ਵਜੇ ਦੀ ਗੱਲ ਆ, ਤਾਂ ਮੇਰੇ ਕੋਲ ਸਾਡੇ ਪੜੋਸੀ ਆ ਸਿਮਰਨਜੀਤ ਸਿੰਘ, ਆ ਸਾਹਮਣੇ ਸਬਜ਼ੀ ਦਾ ਕੰਮ ਕਰਦਾ, ਤੇ ਆਂਟੀ ਨੂੰ ਅਸੀਂ ਚਾਬੀ ਦੇ ਕੇ ਗਏ ਹੋਏ ਸੀਗੇ ਵੀ ਕਿਨਾ ਬੂਟਿਆਂ ਨੂੰ ਆਪਣਾ ਪਾ ਦਿਓ, ਆਪਣਾ ਪਾਣੀ ਪੂਣੀ ਪਾ ਦਿਆ ਕਰਿਓ। ਉਹ ਖੋਲ੍ਹਣ ਲੱਗੇ ਤਾਂ ਜਿੰਦਾ ਹੀ ਨਾ ਖੁੱਲੇ, ਮਤਲਬ ਬਾਹਰਲਾ ਜਿੰਦਾ ਲੱਗਿਆ ਹੋਇਆ ਸੀ, ਉਹ ਖੋਲ੍ਹਦੇ ਉਹਨਾਂ ਨੇ ਅੰਦਰੋਂ ਕੁੰਡਾ ਲਗਾ ਕੇ ਤਾਂ ਉਹ ਅੰਦਰ ਜਿੰਦੇ ਜਿੰਦੇ ਟੁੱਟੇ ਹੋਏ ਆ। ਫਿਰ ਇਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਅੰਦਰ ਤਾਂ ਵੜੋ। ਅੰਦਰ ਵੜ ਕੇ ਇਹਨਾਂ ਨੇ ਦੇਖਿਆ, ਉਹ ਸਾਰੇ ਲੋਕ ਲੂਕ ਟੁੱਟੇ ਹੋਏ ਸੀਗੇ, ਸਾਰੀਆਂ ਅਲਮਾਰੀਆਂ ਅਲਮੂਰੀਆਂ ਖੁੱਲ੍ਹੀਆਂ ਸੀਗੀਆਂ। ਤੇ ਬਾਕੀ ਤਾਂ ਮੈਨੂੰ ਹੁਣ ਸਾਨੂੰ ਆ ਕੇ ਪਤਾ ਲੱਗਿਆ, ਪਰ ਇਹਨਾਂ ਨੇ ਮੈਂ ਕਿਹਾ ਵੀ ਮੂਵੀ ਜਰਾ ਮੈਨੂੰ ਵੀਡੀਓ ਕਾਲ ਕਰਕੇ ਦਿਖਾਓ। ਉੱਥੇ ਦੇਖਿਆ ਮੈਂ, ਮੇਰੀ ਇਹ 32 ਬੋਰ ਦੀ ਰਿਵਾਲਵਰ ਵੀ ਪਈ ਸੀਗੀ, ਜਿਹੜੀ ਮੈਂ ਆਊਟ ਆਫ ਸਟੇਟ ਜਾਣ ਕਰਕੇ, ਕਿਉਂਕਿ ਮੇਰਾ ਪੰਜਾਬ ਦਾ ਲਾਇਸੈਂਸ ਆ, ਉਹ ਮੈਂ ਲੈ ਕੇ ਨਹੀਂ ਗਿਆ, 14-15 ਸਾਲ ਹੋ ਗਏ ਮੇਰੇ ਬਣੀ ਹੋਈ ਨੂੰ, ਤੇ ਉਹ ਵੀ ਨਾਲ ਲੈ ਗਏ। ਹੁਣ ਘਰ ਆ ਕੇ ਦੇਖਿਆ ਤਾਂ ਇੱਕ ਸੁੱਚੇ ਮੋਤੀਆਂ ਦਾ ਸੈੱਟ ਸੀਗਾ ਪਿਓਰ ਦਾ, ਉਹ ਲੈ ਗਏ। ਇੱਕ ਮੁੰਦਰੀ ਸੀਗੀ ਤੇ ਇੱਕ ਵਾਈਫ ਦੇ ਕਿੰਨਾ ਟੋਪਸ ਵਗੈਰਾ ਸੀਗੇ।
ਕਿੰਨੇ ਕੁ ਦਾ ਸਮਾਨ ਸੀਗਾ?
ਸਮਾਨ ਜੇ ਉਹਨੂੰ ਟੋਪਸ 4 ਗ੍ਰਾਮ ਦੇ ਟੋਪਸ ਸੀਗੇ, ਮੁੰਦਰੀ ਵੀ 3-4 ਗ੍ਰਾਮ ਦੀ ਸੀਗੀ। ਜਿਹੜਾ ਉਹ ਸੈੱਟ ਸੀਗਾ ਉਹ ਮਹਿੰਗਾ ਸੀਗਾ, ਉਹ ਐਕਚੁਅਲੀ 4-5 ਲੱਖ ਰੁਪਏ ਦਾ ਹੈ। ਉਹਦੇ 'ਚ ਕਿਉਂਕਿ 350 ਤੋਂ 4 ਨਾ 480 ਮੋਤੀ ਸੀਗੇ ਉਹਦੇ 'ਚ, ਸੁੱਚੇ ਮੋਤੀ। ਉਹ ਗਲ ਵਾਸਤੇ ਪਹਿਲਾਂ ਦਾ ਲਿੱਤਾ ਹੋਇਆ ਸੀਗਾ, ਉਹ ਫਿਰ ਆਂਦਾ ਨਹੀਂ ਸੀਗਾ, ਇਸ ਲਈ ਅਸੀਂ ਵਿੱਚੇ ਉਹ ਲੋਕਰ ਦੇ ਵਿੱਚ ਉੱਥੇ ਹੀ ਅਲਮਾਰੀ ਦੇ ਵਿੱਚ ਹੀ ਰੱਖਿਆ ਹੋਇਆ ਸੀਗਾ।
ਘਟਨਾ ਬਾਰੇ ਕੋਈ ਤੁਹਾਨੂੰ ਲੱਗਦਾ ਕੋਈ ਸੂਹ ਮਿਲੀ ਕੋਈ ਇੱਦਾਂ ਦੀ?
ਹਾਂਜੀ।
ਘਟਨਾ ਬਾਰੇ ਤੁਹਾਨੂੰ ਲੱਗਦਾ ਵੀ ਕਿਸ ਨੇ ਕੀਤਾ ਹੋਊਗਾ?
ਨਹੀਂ, ਹਾਲੇ ਤੱਕ ਤਾਂ ਨਹੀਂ ਹੈ, ਕਿਉਂਕਿ ਮੈਂ ਹੁਣੇ ਆਇਆ ਹੀ ਹਾਂ।
ਪੁਲਿਸ ਪ੍ਰਸ਼ਾਸਨ ਨੂੰ ਤੁਸੀਂ ਇਤਲਾਹ ਕੀਤੀ?
ਹਾਂ, ਸਵੇਰੇ ਮੈਂ ਉਸੇ ਟਾਈਮ ਹੀ ਫੋਨ ਕਰਤਾ ਸੀਗਾ ਮੁੰਸ਼ੀ ਨੂੰ, ਪਰ ਉਹ ਆਏ ਨਹੀਂ। ਫਿਰ ਮੇਰਾ ਤਾਂ ਕਹਿਣਾ ਪ੍ਰੋਬਲਮ ਇਹ ਆ ਵੀ ਮੇਰੀ ਰਿਵਾਲਵਰ ਬਾਹਰ ਆ, ਬਾਈ ਚਾਂਸ ਉਹ ਕੁਝ ਕਰ ਲੈਣ।
ਹਾਂਜੀ, ਨਾਮ ਦੱਸੋ ਤੁਹਾਡਾ ਕੀ?
ਹਾਂਜੀ, ਮੈਂ Paramjit Singh Pamma, councillor ward number 1, Guru Nanak ਮਹੱਲਾ ਮਾਛੀਵਾੜਾ ਦਾ ਰਹਿਣ ਵਾਲਾ ਹਾਂ।
ਹਾਂਜੀ, ਕੀ ਘਟਨਾ ਹੋਈ ਹੈ ਮਹੱਲੇ 'ਚ?
ਘਟਨਾ, ਮੈਂ ਆਪਣੇ ਘਰ ਦੇ ਵਿੱਚ ਸੀਗਾ ਤੇ ਬੱਬੂ ਸ਼ਰਮਾ ਮੇਰਾ ਦੋਸਤ ਹੈ, ਕਾਫੀ ਪਿਆਰ ਆ ਉਹਦੇ ਨਾਲ ਮੇਰਾ। ਉਹਦਾ ਮੈਨੂੰ ਫੋਨ ਆਇਆ 9:15 ਵਜੇ, ਕਹਿੰਦਾ ਵੀਰੇ ਵੀ ਮੇਰੇ ਘਰ ਜਾ ਕੇ ਦੇਖੀ ਜਰਾ ਵੀ ਮੈਨੂੰ ਫੋਨ ਆਇਆ ਸਿਮਰਨ ਦਾ ਵੀ ਚੋਰੀ ਹੋ ਗਈ।
ਤੇ ਜਦੋਂ ਮੈਂ ਉੱਥੇ ਜਾ ਕੇ ਦੇਖਿਆ, ਫਿਰ ਨਾਲ ਆਂਟੀ ਰਹਿੰਦੇ ਨੇ, ਉਹਨਾਂ ਨੂੰ ਮੈਂ ਗੱਲ ਪੁੱਛਿਆ ਕੀ ਹੋਇਆ ਕੀ, ਉਹ ਕਹਿੰਦੇ ਵੀ ਮੈਨੂੰ ਇਹ ਚਾਬੀ ਦੇ ਕੇ ਚਲੇ ਜਾਂਦੇ ਨੇ ਜਦੋਂ ਵੀ ਜਾਂਦੇ ਨੇ, ਵੀ ਮੈਂ ਵੀ ਰਾਤ ਨੂੰ ਲਾਈਟ ਜਗਾ ਦਿੰਦੀ ਆ, ਸਵੇਰੇ ਮੈਂ ਤਾਲਾ ਖੋਲ੍ਹ ਕੇ ਲਾਈਟ ਬੰਦ ਕਰ ਦਿੰਦੀ ਆ। ਵੀ ਜਦੋਂ ਮੈਂ ਅੱਜ ਸਵੇਰੇ ਤਾਲਾ ਖੋਲ੍ਹ ਕੇ ਤੇ ਲਾਈਟ ਬੰਦ ਕਰਨੀ ਸੀਗੀ, ਦੇਖਿਆ ਤਾਂ ਅੰਦਰੋਂ ਕੁੰਡੀ ਲੱਗੀ ਹੋਈ ਸੀ। ਵੀ ਫਿਰ ਸਾਹਮਣੇ ਸਿਮਰਨ ਦੀ ਦੁਕਾਨ ਆ ਕਰਿਆਨੇ ਦੀ, ਉਹਨੇ ਸਿਮਰਨ ਨੂੰ ਬੁਲਾਇਆ, ਸਿਮਰਨ ਦੇਖੀ ਵੀ ਕੀ ਹੋਇਆ, ਤਾਂ ਸਿਮਰਨ ਕਹਿੰਦਾ ਆਂਟੀ ਇਹਦਾ ਕੁੰਡੀ ਅੰਦਰੋਂ ਲੱਗੀ ਹੋਈ ਆ। ਨਾਲ ਇੱਕ ਗੁਆਂਢ ਦੇ ਵਿੱਚ ਮੁੰਡਾ ਸਾਡੇ ਰਾਜੂ ਰਹਿੰਦਾ ਆ, ਫਿਰ ਉਹਨੂੰ ਬੁਲਾ ਕੇ ਉਹਨੇ ਕੰਧ ਟੱਪ ਕੇ ਅੰਦਰੋਂ ਦਰਵਾਜ਼ਾ ਖੋਲ੍ਹਿਆ, ਤਾਂ ਜਦੋਂ ਅੰਦਰ ਦੇਖਿਆ ਤਾਂ ਸਾਹਮਣੇ ਮੇਨ ਦਰਵਾਜ਼ਾ ਟੁੱਟਿਆ ਹੋਇਆ ਸੀਗਾ, ਤਾਲੇ ਤੋੜੇ ਹੋਏ ਸੀ। ਫਿਰ ਜਦੋਂ ਮੈਂ ਆ ਕੇ ਅੰਦਰ ਦੇਖਿਆ ਤਾਂ ਦੀਵਾਨ ਜਿਹੜੇ ਨੇ ਦੋਨੋਂ ਬੈੱਡਾਂ ਦੇ ਸਾਰੇ ਫਰੋਲੇ ਹੋਏ ਸੀਗੇ, ਉਲਟ ਪੁਲਟ ਕੀਤਾ ਹੋਇਆ ਸੀ ਸਾਰਾ ਸਮਾਨ। ਫਿਰ ਮੈਂ ਬੱਬੂ ਨੂੰ ਫੋਨ ਕੀਤਾ, ਮੈਂ ਕਿਹਾ ਭਾਈ ਤੇਰਾ ਜਿਹੜਾ ਸਮਾਨ ਸਮੂਨ ਸਾਰਾ ਖਿਲਰਿਆ ਹੋਇਆ। ਤੇ ਬੱਬੂ ਕਹਿੰਦਾ ਵੀਰੇ ਤੂੰ ਪਹਿਲਾਂ ਇਹ ਦੇਖ ਵੀ ਅਲਮਾਰੀ ਦੇ ਵਿੱਚ ਮੇਰੀ ਰਿਵਾਲਵਰ ਹੈਗੀ ਕਿ ਨਹੀਂ। ਜਦੋਂ ਦੇਖਿਆ ਤਾਂ ਉਹਦਾ ਜਿਹੜਾ ਲਾਇਸੈਂਸ ਹੈ ਰਿਵਾਲਵਰ ਦਾ ਉਹ ਉੱਥੇ ਮੌਜੂਦ ਸੀ, ਪਰ ਉੱਥੇ ਰਿਵਾਲਵਰ ਨਹੀਂ ਸੀ।
ਉਹ ਗਏ ਕਿੱਥੇ ਸੀਗੇ ਸ਼ਿਮਲੇ, ਕੀ ਕਰਨ ਗਏ ਸੀ?
ਸ਼ਿਮਲੇ ਜੀ ਉਹਨਾਂ ਦੇ ਜਿਹੜੀ ਘਰ ਵਾਲੀ ਦੇ ਸ਼ਿਮਲੇ ਦੇ ਸਹੁਰੇ ਹੈਗੇ ਆ ਉਹਦੇ, ਤੇ ਉਹ ਰੱਖੜੀ ਬਣਾਉਣ ਵਾਸਤੇ ਗਿਆ ਸੀ ਉੱਥੇ, ਤੇ ਇੱਕ ਦਿਨ ਪਹਿਲਾਂ ਹੀ ਗਏ ਨੇ ਤੇ ਅੱਜ ਉਹਨਾਂ ਨੇ ਵਾਪਸ ਵੀ ਆ ਜਾਣਾ ਸੀਗਾ। ਅੱਗੇ ਵੀ ਜਾਂਦੇ ਆ, ਜਦੋਂ ਜਾਂਦੇ ਆ ਇਸ ਤੇ ਚਾਬੀ ਦੇ ਦਿੰਦੇ, ਇੱਕ ਦੋ ਦਿਨ ਬਾਅਦ ਵਾਪਸ ਆ ਜਾਂਦੇ ਆ।
ਹੋਰ ਕੀ ਕੀ ਚੋਰੀ ਹੋਇਆ, ਕੁਝ ਪਤਾ ਲੱਗਿਆ ਰਿਵਾਲਵਰ ਤੋਂ ਇਲਾਵਾ?
ਨਹੀਂ, ਉਹਨੂੰ ਮੈਂ ਪੁੱਛਿਆ ਸੀਗਾ, ਹੁਣ ਉਹੀ ਆ ਕੇ ਦੱਸ ਸਕਦਾ ਜੀ। ਸਾਨੂੰ ਤਾਂ ਜਿਹੜੀ ਮੇਨ ਦੱਸਿਆ ਸੀ ਵੀ ਮੇਰਾ ਰਿਵਾਲਵਰ ਦੇਖੋ ਹੈ ਜਾਂ ਨਹੀਂ ਹੈ, ਬਸ ਮੇਨ ਉਹ ਚੀਜ਼ ਦੇਖੀ ਹੈ। ਬਾਕੀ ਹੁਣ ਉਹਦੇ ਆਏ ਤੇ ਪਤਾ ਲੱਗੂਗਾ ਵੀ ਕੀ ਕੀ ਲੈ ਕੇ ਗਏ ਆ।
Police complaint?
Police ਨੇ ਕੰਪਲੇਂਟ ਕੀਤੀ ਆ, ਥਾਣੇ ਫੋਨ ਕਰਤਾ ਸੀਗਾ, ਬੱਬੂ ਨੇ ਵੀ ਕਰਤਾ ਸੀ ਫੋਨ ਤੇ ਮੈਂ ਵੀ ਕਰਤਾ ਸੀ ਫੋਨ, ਤੇ ਗੱਲ ਹੋ ਗਈ ਸੀ। ਉਹ ਥੋੜ੍ਹਾ ਪਾਸ ਕੋਈ ਕਿਸੇ ਦਾ ਪੋਸਟਮਾਰਟਮ ਹੋ ਰਿਹਾ ਹੈਗਾ, ਉੱਧਰ ਬਿਜ਼ੀ ਸੀਗੇ ਉਹ, ਤੇ ਉਹ ਕਹਿੰਦੇ ਅਸੀਂ ਆ ਰਹੇ ਹਾਂ ਤੇ ਜਿਹੜੀ ਵੀ ਕਾਰਵਾਈ ਬਣਦੀ ਆ ਉਹ ਕਰਨਗੇ।